ਸਤਿ ਸ੍ਰੀ ਅਕਾਲ ਮੇਰੇ ਦੋਸਤੋ, ਭੈਣੋ, ਭਰਾਵੋ ਤੇ ਬਜ਼ੁਰਗੋ। ਅੱਜ ਗੱਲ ਕਰਨੀ ਆ ਆਪਾਂ ਪ੍ਰਕਿਰਤੀ ਦੀ ਔਰ ਸਾਡੇ ਆਸ-ਪਾਸ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਬਹੁਤ ਆਨੰਦ ਤੇ ਖੁਸ਼ੀ ਮਹਿਸੂਸ ਕਰਵਾਉਂਦੀਆਂ ਨੇ ਤੇ ਖੁਦ ਵੀ ਇਨਸਾਨ ਦੇ ਲਾਗੇ ਚਾਗੇ ਰਹਿ ਕੇ ਉਹ ਕਿੰਨਾ ਮਾਣ ਮਹਿਸੂਸ ਕਰਦੀਆਂ ਨੇ। ਉਹ ਚੀਜ਼ਾਂ ਨੇ ਪੇੜ ਪੌਦੇ ਤੇ ਪੰਛੀ। ਦੋਸਤੋ, ਪੇੜ ਪੌਦਿਆਂ ਤੇ ਗੱਲ ਆਪਾਂ ਨੈਕਸਟ ਵੀਡੀਓ ਤੇ ਕਰਾਂਗੇ। ਅੱਜ ਗੱਲ ਕਰਨੀ ਆ ਪੰਛੀਆਂ ਦੀ। ਪੰਛੀਆਂ ਦੇ ਵਿੱਚੋਂ ਇਨਸਾਨ ਦਾ ਸਭ ਤੋਂ ਹਮਦਰਦ ਪੰਛੀ ਜਿਹੜਾ ਹੈ, ਉਹ ਇੱਕ ਚਿੜੀ ਮੰਨੀ ਜਾਂਦੀ ਹੈ। ਆਹ ਵਾਲੀ ਜਿਹੜੀ ਸਕਰੀਨ ਤੇ ਤੁਸੀਂ ਫੋਟੋ ਦੇਖੀ ਹੈ, ਇਹ ਚਿੜੀਆਂ, ਇਹਦੇ ਵਿੱਚ ਮੇਲ ਫੀਮੇਲ ਹੁੰਦੇ ਸੀ। ਜਿਹੜਾ ਚਿੜਾ ਹੁੰਦਾ ਉਹਦੇ ਇੱਥੇ ਧੌਣ ਤੇ ਮਾੜਾ ਜਿਹਾ ਕਾਲਾ ਜਿਹਾ ਔਰ ਚਿੜੀ ਜਿਹੜੀ ਹੈ ਟੋਟਲੀ ਬਰਾਊਨ ਹੁੰਦੀ ਹੈ। ਇਹ ਕਈ ਸਾਲਾਂ ਤੋਂ ਲੁਪਤ ਹੋ ਚੁੱਕੀ ਹੈ। ਇਹ ਸਾਡੇ ਪਿੰਡਾਂ ਦੀ, ਸ਼ਹਿਰਾਂ ਦੀ, ਸਾਡੇ ਕਲਚਰ ਦੀ ਇੱਕ ਸ਼ਾਨ ਹੋਇਆ ਕਰਦੀ ਸੀ। ਇਹ ਜਦੋਂ ਸਾਡੇ ਕੱਚੇ ਕੋਠੇ ਹੁੰਦੇ ਸੀ ਸ਼ਤੀਰਾਂ ਵਾਲੇ, ਤਾਂ ਉਹਨਾਂ ਦੇ ਸ਼ਤੀਰਾਂ ਦੇ ਵਿੱਚ ਜਾ ਕੇ ਆਪਣਾ ਆਲ੍ਹਣਾ ਪਾਉਂਦੀ ਸੀ, ਉੱਥੇ ਆਂਡੇ ਦਿੰਦੀ ਸੀ, ਉੱਥੇ ਬੱਚੇ ਦਿੰਦੀ ਸੀ। ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਕਈ ਵਾਰੀ ਪੌੜੀ ਲਾ ਕੇ ਅਸੀਂ ਇਹਨਾਂ ਦੇ ਆਂਡੇ ਕੱਢ ਲੈਣੇ ਤੇ ਅਸੀਂ ਜਵਾਕ ਹੁੰਦੇ ਸੀ, ਨਹੀਂ ਸੀ ਪਤਾ, ਕਈ ਵਾਰੀ ਹਾਂ ਆਂਡੇ ਤੋੜ ਦੇਣੇ, ਕਈ ਵਾਰੀ ਨਿੱਕੇ ਨਿੱਕੇ ਬੱਚਿਆਂ ਨੂੰ ਆਲ੍ਹਣੇ ਚੋਂ ਬਾਹਰ ਕੱਢ ਲੈਣਾ, ਉਹ ਮਰ ਜਾਣੇ। ਸੋ ਅਣਜਾਣੇ ਵਿੱਚ ਇਹ ਪਾਪ ਆਪਾਂ ਕਈਆਂ ਨੇ ਕੀਤਾ ਹੋਣਾ ਖੇਡ ਖੇਡ ਦੇ ਵਿੱਚ। ਸੋ ਦੋਸਤੋ, ਇਹ ਚਿੜੀ ਇਨਸਾਨ ਦੇ ਇਰਦ ਗਿਰਦ ਰਹਿ ਕੇ ਖੁਸ਼ ਸੀ, ਜਿੱਥੇ ਇਨਸਾਨ ਰਵੇ ਉੱਥੇ ਰਹਿ ਕੇ ਖੁਸ਼ ਸੀ। ਇਹ ਜੰਗਲਾਂ ਵਿੱਚ ਇਕੱਲੀ ਰਹਿ ਕੇ ਖੁਸ਼ ਨਹੀਂ। ਇਹ ਇਨਸਾਨ ਦੀ ਮਿੱਤਰ ਪੰਛੀ ਮੰਨਿਆ ਗਿਆ। ਇਹ ਜਿਹੜਾ ਪੰਛੀ ਸੀਗਾ ਬਹੁਤ ਹੀ ਇਨਸਾਨ ਦੇ ਕਰੀਬ ਲਾਗੇ ਚਾਗੇ ਔਰ ਉਹਦੇ ਆਸ-ਪਾਸ ਰਹਿ ਕੇ ਖੁਸ਼ ਹੁੰਦਾ ਸੀਗਾ। ਇਹ ਜਿਹੜੇ ਆਪਾਂ ਘਰਾਂ ਦੇ ਵਿੱਚ ਨਿੰਮਾਂ ਦੇ ਬੂਟੇ, ਟਾਹਲੀਆਂ ਦੇ ਬੂਟੇ, ਕਿੱਕਰਾਂ ਦੇ ਜਾਂ ਅਮਰੂਦਾਂ ਦੇ ਪੇੜ ਹਨਾ, ਇਹੋ ਜਿਹੇ ਫਲ ਵਾਲੇ ਕੋਈ ਵੀ ਪੇੜ ਹੋਣ ਜਾਂ ਅੰਬਾਂ ਦੇ, ਉੱਥੇ ਜਾ ਕੇ ਇਹਨੇ ਆਪਣਾ ਆਲ੍ਹਣਾ ਪਾਉਣਾ ਤੇ ਇਨਸਾਨ ਦਾ ਡਿੱਗਿਆ ਹੋਇਆ ਅੰਨ ਪਾਣੀ ਰੋਟੀ ਚੁਗ ਲੈਣਾ, ਚੋਗਾ ਲਿਜਾ ਕੇ ਬੱਚਿਆਂ ਨੂੰ ਦੇਣਾ। ਤੇ ਇਹ ਇਨਸਾਨ ਦਾ ਜਦੋਂ ਕਿਸਾਨ ਦਾ ਲਾ ਲਓ, ਇਨਸਾਨ ਦਾ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਕਿਸਾਨ ਦਾ ਲਾ ਲਓ, ਇਨਸਾਨ ਦਾ ਲਾ ਲਓ, ਜਦੋਂ ਅਨਾਜ ਘਰ ਆਉਂਦਾ ਸੀ ਤਾਂ ਵਿਹੜੇ ਵਿੱਚ ਜਦੋਂ ਆਪਾਂ ਟਰਾਲੀਆਂ ਖਿਲਾਰਦੇ ਸੀ, ਉੱਥੇ ਚੋਗਾ ਖਿੱਲਰ ਜਾਣਾ, ਅਨਾਜ ਖਿੱਲਰ ਜਾਣਾ, ਇਹਨਾਂ ਚਿੜੀਆਂ ਨੇ ਡਾਰਾਂ ਦੀਆਂ ਡਾਰਾਂ ਇਕੱਠੀਆਂ ਹੋ ਕੇ ਖਾਇਆ ਕਰਨਾ। ਸੋ ਦੋਸਤੋ, ਕਈ ਸਾਲਾਂ ਤੋਂ ਲੁਪਤ ਹੋ ਚੁੱਕੀ ਜੇ, ਗਾਇਬ ਹੋ ਚੁੱਕੀ ਜੇ, ਬਿਲਕੁਲ ਸਾਇਲੈਂਟ ਹੋ ਗਈ ਇਨਸਾਨ ਦੀ ਜ਼ਿੰਦਗੀ ਚੋਂ। ਇਹਦੀ ਇੱਕ ਵਜ੍ਹਾ ਖਾਸ ਹੈ। ਇਹਦੀ ਨੰਬਰ ਇੱਕ ਵਜ੍ਹਾ ਟਾਵਰ। ਜਦੋਂ ਦੇ ਟਾਵਰ ਮੋਬਾਈਲ ਆਏ ਨੇ, ਇਹਨੇ ਤਾਂ ਲੋਕਾਂ ਨੂੰ ਹਾਰਟ ਅਟੈਕ ਵਧਾਤਾ। ਇਹਦੀ ਵਜ੍ਹਾ ਦੇ ਨਾਲ ਆਪਾਂ ਸਾਡੇ ਸੱਜੇ ਪਾਸੇ ਜੇਬ ਲੱਗਦੀ ਸੀ, ਆ ਹੁਣ ਸ਼ਰਟਾਂ ਦੇ ਵਿੱਚ ਨਹੀਂ ਲੱਗਦੀ। ਉਹ ਤਾਂ ਨਹੀਂ ਲਾਉਂਦੇ ਕਿ ਕੱਪੜਾ ਘੱਟ ਲੱਗੇ, ਪਰ ਵਧੀਆ ਕਰਦੇ ਨੇ ਹੁਣ ਲੋਕ ਪੈਂਟਾਂ 'ਚ ਰੱਖਦੇ ਨੇ ਪਿੱਛੇ। ਸੋ ਮੋਬਾਇਲ ਦੀ ਜਿਹੜੇ ਰੇਡੀਏਸ਼ਨਸ ਨੇ ਬਹੁਤ ਖਤਰਨਾਕ ਹੁੰਦੀਆਂ ਨੇ ਸਾਡੇ ਇਨਸਾਨਾਂ ਲਈ ਕੀ, ਪਸ਼ੂਆਂ ਲਈ ਕੀ, ਪੰਛੀਆਂ ਲਈ ਕੀ। ਸੋ ਪੰਛੀ ਇੱਕ ਛੋਟੀ ਜਿਹੀ ਚਿੜੀ, ਉਹਦਾ ਇੰਨਾ ਕੁ ਹਾਰਟ ਹੁੰਦਾ ਤਾਂ ਉਹਨੇ ਰੇਡੀਏਸ਼ਨ ਕੀ ਝੱਲਣੀ ਸੀ, ਮਾਰੀ ਗਈ।
ਦੂਜਾ ਇਹਦਾ ਕਾਰਨ ਬਣਿਆ ਦਵਾਈਆਂ, ਸਪਰੇਆਂ। ਜਦੋਂ ਇਹ ਚੌਲਾਂ ਤੇ ਕਣਕਾਂ ਤੇ ਬਹਿ ਕੇ ਆਪਣਾ ਚੁੰਝਾਂ ਨਾਲ ਖਾਂਦੇ ਹੁੰਦੇ ਸੀਗੇ ਤਾਂ ਆਪਾਂ ਉੱਤੇ ਸੁੰਡੀ ਮਾਰ ਦਵਾਈ, ਕੀਟਨਾਸ਼ਕ ਦਵਾਈਆਂ ਦੀ ਸਪਰੇਅ ਕਰਦੇ ਹਾਂ ਤਾਂ ਉਹ ਅਨਾਜ ਨੂੰ ਉਦੋਂ ਹੀ ਜਾਂ ਦੋ ਘੰਟੇ ਬਾਅਦ ਤਾਜ਼ਾ ਤਾਜ਼ਾ ਚੌਵੀ ਘੰਟੇ ਦੇ ਵਿੱਚ ਉਹ 'ਚ ਜ਼ਹਿਰ ਜ਼ਿਆਦਾ ਹੁੰਦਾ, ਉਹਨਾਂ ਨੇ ਖਾ ਲੈਣਾ, ਉਦੋਂ ਮਰ ਗਈਆਂ। ਰਹਿੰਦੀਆਂ ਖੂੰਦੀਆਂ ਇਹ ਉਦੋਂ ਮਰੀਆਂ ਜਦੋਂ ਅਸੀਂ ਅੰਬਾਂ ਨੂੰ, ਅਮਰੂਦਾਂ ਨੂੰ, ਹਰ ਇੱਕ ਚੀਜ਼ ਨੂੰ ਸਪਰੇਅ ਪਾ ਰਹੇ ਹਾਂ, ਫਲਾਂ ਵਾਲੀਆਂ ਚੀਜ਼ਾਂ ਨੂੰ, ਫਲ ਸੁੰਡੀ ਲੱਗ ਰਹੀ ਹੈ ਫਲਾਂ ਨੂੰ, ਉਹ ਨਹੀਂ ਹੋ ਰਹੇ ਤਾਂ ਉਹ ਫਲਾਂ 'ਤੇ ਸਪਰੇਅ ਮਾਰਦੇ ਆ। ਇਹ ਪੰਛੀ ਆਉਂਦੇ ਨੇ, ਇਹਨਾਂ ਨੇ ਜਾਮਣ ਖਾ ਲਈ, ਅਮਰੂਦ ਖਾ ਲਿਆ, ਅੰਬ ਖਾ ਲਿਆ, ਠੂੰਗਾ ਮਾਰਿਆ ਅਤੇ ਉਹ ਪਾਇਜ਼ਨ ਹੁੰਦਾ ਹੈ। ਪੰਛੀ ਛੋਟੇ ਹੁੰਦੇ ਨੇ, ਇਹਨਾਂ ਦੀ ਛਮਤਾ ਦੇ ਵਿੱਚ ਨਹੀਂ ਸਹਾਰਿਆ ਜਾਂਦਾ ਤਾਂ ਇਹਨਾਂ ਦੀ ਮੌਤ ਹੋ ਗਈ। ਚੌਥਾ ਕਾਰਨ ਆਪਾਂ ਬਣੇ ਖੁਦ। ਆਪਾਂ ਕੱਚੇ ਕੋਠੇ, ਕਿਚਨਾਂ ਹੁੰਦੀਆਂ ਸੀ ਜਿਹਨੂੰ ਅਸੀਂ ਪੰਜਾਬੀ 'ਚ ਪਹਿਲਾਂ ਪਿੰਡਾਂ 'ਚ ਢਾਰੀ ਕਹਿ ਦਿੰਦੇ ਸੀਗੇ, ਉਹ ਸਾਰੀਆਂ ਢਹਿ ਗਈਆਂ, ਨਵੇਂ ਮਕਾਨ ਬਣ ਗਏ, ਨਾ ਕੋਈ ਕੱਚੀ ਛੱਤ ਰਹੀ, ਨਾ ਕਿਤੇ ਛਤੀਰ ਰਹੀ, ਲੈਂਟਰ ਪੈ ਗਏ। ਹੁਣ ਇਹ ਲੈਂਟਰਾਂ ਦੇ ਵਿੱਚ ਜਗ੍ਹਾ ਭਾਲਦੀ ਜੇ ਭਾਈ, ਇਹ ਕਿਵੇਂ ਰਵੇ ਤੇ ਕਿਵੇਂ ਬਵੇ। ਤੁਹਾਡੇ ਕਮਰਿਆਂ ਦੇ ਵਿੱਚ ਲੱਗੇ ਹੋਏ ਨੇ ਗਰਮੀਆਂ 'ਚ ਏਸੀ ਤੇ ਸਰਦੀਆਂ 'ਚ ਹੀਟਰ। ਸੋ ਇਹ ਚਿੜੀ ਨਹੀਂ ਜੇ ਰਹਿ ਸਕਦੀ ਇਹੋ ਜਿਹੇ ਤਾਪਮਾਨ ਦੇ ਵਿੱਚ, ਇਹ ਤੇ ਨੈਚੁਰਲ ਤਾਪਮਾਨ ਦੇ ਵਿੱਚ ਹੀ ਰਹਿੰਦੀ ਹੈ, ਇਹ ਰਹਿ ਨਹੀਂ ਸਕਦੀ ਤੇ ਧੁੱਪੇ ਇਹ ਆਲ੍ਹਣਾ ਪਾ ਨਹੀਂ ਸਕਦੀ। ਸੋ ਇਸ ਕਰਕੇ ਇਹਦੀ ਮ੍ਰਿਤੂ ਦਰ ਵੀ ਵਧੀ, ਇਹਨਾਂ ਦੇ ਬੱਚੇ, ਇਹਨਾਂ ਦੇ ਆਂਡੇ ਧੁੱਪ ਵਿੱਚ ਖਰਾਬ ਹੋ ਗਏ। ਪੰਜਵਾਂ ਕਾਰਨ ਇਹ ਹੋਇਆ ਵੀ ਇਹ ਚਿੜੀ ਜਿਹੜੀ ਸੀ ਇਹ ਇਨਸਾਨ ਦੇ ਇਰਦ ਗਿਰਦ ਰਹਿ ਕੇ ਉਹਨਾਂ ਦੇ ਘਰਾਂ ਦੇ ਵਿੱਚ ਆਲ੍ਹਣਾ ਪਾ ਕੇ ਆਂਡੇ ਦਿੰਦੀ ਸੀ ਤੇ ਇਨਸਾਨ ਜਿੱਥੇ ਰਹਿੰਦੇ ਨੇ ਉੱਥੇ ਦੂਜੇ ਪੰਛੀਆਂ ਦਾ ਜਿਹੜਾ ਸਭ ਤੋਂ ਭੈੜਾ ਤੇ ਖੱਚਰ ਪੰਛੀ ਮੰਨਿਆ ਜਾਂਦਾ ਉਹ ਹੈ ਕਾਂ, ਜਿਹੜਾ ਇਹਨਾਂ ਦੇ ਆਂਡੇ ਖਾ ਜੇ, ਲਾਲੀਆਂ ਦੇ ਆਂਡੇ ਖਾ ਜੇ, ਘੁੱਗੀਆਂ ਦੇ ਆਂਡੇ ਆਂਡੇ ਖਾ ਜੇ, ਹੈਂ ਜਿਹੜੀ ਚੀਜ਼ ਦਾ ਮਰਜ਼ੀ ਆਂਡਾ ਮਿਲੇ ਉਹਨੂੰ ਖਾ ਜਾਂਦਾ, ਇੰਨਾ ਖੱਚਰ ਪੰਛੀ ਹੈ। ਤਾਂ ਇਹ ਜਦੋਂ ਕਿਤੇ ਲੁਕ ਲੁਕਾ ਕੇ ਕਿਤੇ ਵੀ ਆਂਡੇ ਦਿੰਦੀਆਂ ਨੇ ਤੇ ਇਹੋ ਜਿਹੇ ਖੱਚਰ ਪੰਛੀ ਇਹਨਾਂ ਦਾ ਆਂਡਾ ਖਾ ਜਾਂਦੇ ਨੇ ਤੇ ਅੱਗੋਂ ਪੈਦਾਵਾਰ ਤੇ ਇਹਨਾਂ ਦਾ ਜਿਹੜੀ ਹੈ ਜਨਮ ਦਰ ਕਿਵੇਂ ਵਧੂਗੀ। ਸੋ ਦੋਸਤੋ ਇਹਦੇ ਪੰਜ ਕਾਰਨ ਸੀ ਮੋਟੇ-ਮੋਟੇ ਇਹ ਚਿੜੀ ਨੂੰ ਖਤਮ ਕਰਨ ਦੇ। ਇਹਦੇ ਖਾਤਮੇ ਦੇ ਸਭ ਤੋਂ ਵੱਡੇ ਜ਼ਿੰਮੇਦਾਰ ਆਪਾਂ ਇਨਸਾਨ ਆ। ਇਹ ਇਨਸਾਨਾਂ ਦੀ ਮਿੱਤਰ ਸੀ। ਇਹ ਪਲੀ ਭਰ ਦਾਣਿਆਂ ਦੇ ਨਾਲ ਚੌਲ ਹੋਵੇ ਭਾਵੇਂ ਕਣਕ ਹੋਵੇ ਰੱਜ ਜਾਂਦੀ ਸੀ, ਸਾਰਾ ਦਿਨ ਵਿਹੜਿਆਂ 'ਚ ਖੇਡਦੀ ਸੀ, ਉਡਾਰੀਆਂ ਮਾਰਦੀ ਸੀ, ਚਿਰ ਚਿਰ ਦੀ ਆਵਾਜ਼ ਇਹਦੀ ਆਉਂਦੀ ਸੀ, ਬੜੀ ਪਿਆਰੀ ਕੰਨਾਂ ਤੱਕ ਪੈਂਦੀ ਸੀ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗਾਇਬ ਹੋ ਚੁੱਕੀ ਜੇ, ਇਹ ਚੀਜ਼ ਨਹੀਂ ਜੇ ਰਹੀ। ਨਸਲ ਇੱਕ ਹੋਰ ਛੋਟੀ ਜਿਹੀ ਆਈ ਹੈ, ਉਹ ਬਣਤਰ ਇੱਦਾਂ ਦੀ ਹੈ, ਉਹ ਹਿੱਲ ਏਰੀਏ 'ਚੋਂ ਆ ਗਈ ਪਹਾੜ 'ਚੋਂ ਕਿਤੋਂ, ਅਤੇ ਉਹ ਇਹ ਚੀਜ਼ ਨਹੀਂ, ਇਹ ਦੇਸੀ ਚਿੜੀ ਜਿਹੜੀ ਆਪਣੇ ਪਿੰਡਾਂ 'ਚੋਂ ਗਾਇਬ ਹੋ ਚੁੱਕੀ ਹੈ, ਇਨਸਾਨਾਂ 'ਚੋਂ ਗਾਇਬ ਹੋ ਚੁੱਕੀ ਹੈ, ਇਨਸਾਨਾਂ ਦੀ ਦੋਸਤ ਮਰ ਚੁੱਕੀ ਹੈ। ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਵੀ ਨਹੀਂ ਹੋਣਾ ਵੀ ਇਹ ਚਿੜੀ ਕੀ ਇਨਸਾਨਾਂ ਦੀ ਮਿੱਤਰ ਸੀ, ਇਨਸਾਨਾਂ ਦੇ ਕੋਲ ਇਰਦ ਗਿਰਦ ਰਹਿ ਕੇ ਕਿੰਨੀ ਖੁਸ਼ ਰਹਿੰਦੀ ਸੀ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਆਪਾਂ ਫੇਰ ਇੱਕ ਨੇਚਰ ਤੇ ਵੀਡੀਓ ਬਣਾਵਾਂਗੇ। ਸੋ ਚੱਜ ਦੀ ਚੀਜ਼ ਬਣਾਉਣ ਦੇ ਨਾਲ ਜੇ ਤੁਹਾਨੂੰ ਚੱਜ ਦਾ ਵਿਚਾਰ ਲੱਗਦਾ ਹੈ ਜਾਂ ਮਨ ਨੂੰ ਸਕੂਨ ਮਿਲਦਾ ਤਾਂ ਇਹੋ ਜਿਹੀ ਵੀਡੀਓ ਜ਼ਰੂਰ ਪੂਰੀ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ। ਸਤਿ ਸ੍ਰੀ ਅਕਾਲ, ਧੰਨਵਾਦ ਸਭ ਦਾ।